ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਤੇ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਅਸੀਂ ਹੈਗੇ ਹੁਸ਼ਿਆਰਪੁਰ ਦੇ ਬੱਸ ਸਟੈਂਡ ਤੇ। ਤੇ ਬੱਸ ਸਟੈਂਡ ਦੇ ਜਸਟ ਹੀ ਬਾਹਰ ਲੱਗਾ ਮਾਤਾ ਰਾਣੀ ਦਾ ਭੰਡਾਰਾ। ਇਹ ਭੰਡਾਰਾ ਸਹੀ ਥਾਂ ਤੇ ਲਾਇਆ ਹੋਇਆ, ਕਿਉਂਕਿ ਜਿਹੜੇ ਦੂਰੋਂ ਸ਼ਰਧਾਲੂ ਆ ਰਹੇ ਨੇ, ਜਿਵੇਂ ਕਿ ਲੁਧਿਆਣਾ, ਫਗਵਾੜਾ ਜਾਂ ਜਲੰਧਰ ਤੋਂ, ਬੱਸ ਰਾਹੀਂ ਆਉਂਦੇ ਤੇ ਇੱਥੇ ਆ ਕੇ ਉਹ ਮਾਤਾ ਰਾਣੀ ਦਾ ਪ੍ਰਸ਼ਾਦ ਗ੍ਰਹਿਣ ਕਰ ਸਕਦੇ ਆ। ਤੇ ਇੱਥੇ ਤੁਸੀਂ ਸੜਕ ਚੈੱਕ ਕਰ ਸਕਦੇ, ਸੜਕਾਂ ਤੇ ਜਿਹੜੇ ਅਵਾਰਾ ਪਸ਼ੂ ਨੇ ਉਹ ਵੀ ਘੁੰਮ ਰਹੇ, ਤੇ ਇਹਨਾਂ ਦਾ ਧਿਆਨ ਰੱਖਿਓ। ਇਹ ਚੋਅ 'ਚ ਆਇਆ ਹੋਇਆ ਪਾਣੀ, ਤੇ ਜਿੱਦਾਂ ਹੀ ਪੁਲ ਤੋਂ ਲੰਘਦੇ ਅੱਗੇ ਲੱਗਾ ਭੰਡਾਰਾ, ਤੇ ਇੱਥੇ ਰਸ਼ ਚੈੱਕ ਕਰ ਸਕਦੇ ਤੁਸੀਂ। ਸਭ ਤੋਂ ਖਾਸੀਅਤ ਖਾਸ ਗੱਲ ਇੱਕ ਆਹ ਚੀਜ਼ ਚੈੱਕ ਕਰਿਓ ਜਰਾ, ਪੰਜਾਬ 'ਚ ਪੰਜਾਬੀ 'ਚ ਲਿਖਣ ਦੀ ਥਾਂ ਹਿੰਦੀ 'ਚ ਲਿਖਿਆ, ਉਹ ਵੀ ਲਿਖਿਆ ਗਲਤ। ਰਸਤਾ ਨੂੰ ਰਾਸਤਾ ਲਿਖਤਾ ਆ। ਆਹ ਦੇਖੋ ਨੀ, ਇਹ ਚੀਜ਼ ਕਿਸੇ ਨੂੰ ਨਹੀਂ ਦਿਖੀ ਅਜੇ ਤੱਕ। ਤੇ ਅਜੇ ਉਹ ਸਾਹਮਣੇ ਲਿਖਿਆ ਪਿਆ ਮਾਤਾ ਚਿੰਤਪੁਰਨੀ ਰਸਤਾ, ਉੱਥੋਂ ਹੀ ਦੇਖ ਕੇ ਲਿਖ ਸਕ ਲਿਖ ਲੈਂਦੇ ਘੱਟੋ ਘੱਟ। ਤੇ ਅੱਗੇ ਫੇਰ ਲੱਗਾ ਭੰਡਾਰਾ, ਫੇਰ ਜਾਮ। ਜਿੱਥੇ ਭੰਡਾਰਾ ਲੱਗਾ ਉੱਥੇ ਜਾਮ ਹੀ ਮਿਲੂਗਾ। ਤੇ ਇੱਕ ਤਾਂ ਇਹ ਟਰੱਕਾਂ ਵਾਲੇ ਆ ਜਾਂਦੇ ਨਾ, ਇੱਕ ਟਰੱਕ ਮੋੜਨ ਕਰਨ ਕਰਕੇ ਵੀ ਬਹੁਤ ਜਾਮ ਲਾ ਦਿੰਦੇ ਆ। ਤੇ ਇਹ ਹੈਗੀ ਆ ਟਾਈਲਾਂ ਵਾਲਿਆਂ ਦੀ ਸ਼ੋਪ। ਤੇ ਆਹ ਨਗਰ ਨਿਗਮ ਵਾਲੇ ਵੀ ਆਪਣੀ ਡਿਊਟੀ ਬਖੂਬੀ ਨਿਭਾ ਰਹੇ ਆ, ਸਫਾਈ ਦਾ ਪੂਰਾ ਧਿਆਨ ਰੱਖ ਰਹੇ ਨੇ। ਤੇ ਆਹ ਚੈੱਕ ਕਰ ਸਕਦੇ ਤੁਸੀਂ ਜਾਮ ਕਿੱਡਾ ਲੰਬਾ ਲੱਗਾ ਹੋਇਆ। ਤੇ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਚੈੱਕ ਕਰ ਸਕਦੇ ਹੋ ਤੁਸੀਂ ਰੋਡ ਦੇ ਥੱਲੇ ਗੰਦ ਕਿੰਨਾ ਹੋਇਆ, ਤੇ ਉੱਪਰ ਬੈਨਰ ਲੱਗਾ ਹੋਇਆ ਹੰਡਰਡ ਪਰਸੈਂਟ ਪਲਾਸਟਿਕ ਮੁਕਤ ਲੰਗਰ। ਜਿਵੇਂ ਬੈਨਰ ਲਾਇਆ ਪਿਆ ਉਸੇ ਹਿਸਾਬ ਨਾਲ ਉਹਨੂੰ ਰੂਲ ਨੂੰ ਫੋਲੋ ਵੀ ਕਰਨ ਫੇਰ ਕਿੰਨੀ ਵਧੀਆ। ਭਾਈ ਹੁਣੀ ਦਾ ਬੁਲਟ ਹੋ ਗਿਆ ਰਾਹ ਦੇ ਵਿੱਚ ਬੰਦ। ਤੇ ਆਹ ਚੈੱਕ ਕਰੋ ਤੁਸੀਂ, ਵਿਊ ਬਹੁਤ ਵਧੀਆ ਹੋਇਆ। ਅੱਜ ਮੀਂਹ ਪੈ ਕੇ ਹਟਿਆ ਹੁਣ ਥੋੜ੍ਹੀ ਦੇਰ ਪਹਿਲਾਂ। ਤੇ ਹੁਣ ਅਸੀਂ ਆਦਮਵਾਲ ਪਹੁੰਚ ਗਏ ਹਾਂ, ਤੇ ਪੁਲਿਸ ਵੀ ਆਪਣੀ ਡਿਊਟੀ ਬਖੂਬੀ ਨਿਭਾ ਰਹੀ ਹੈ। ਅੱਗੇ ਵੀ ਤੁਹਾਨੂੰ ਦਿਖਾਵਾਂਗੇ ਪੁਲਿਸ ਵਾਲੇ ਆਪਣੀ ਡਿਊਟੀ ਕਿੱਦਾਂ ਨਿਭਾ ਰਹੇ ਨੇ, ਜਾਮ ਨਹੀਂ ਲੱਗਣ ਦਿੰਦੇ ਜਰਾ ਕੁ ਵੀ, ਮਿੰਟੋ ਮਿੰਟ ਪੁਲਿਸ ਵਾਲੇ ਆ ਰਹੇ ਨੇ। ਤੇ ਆਹ ਦੇਖੋ, ਇੱਥੇ ਫੇਰ ਲੱਗ ਗਿਆ ਜਾਮ, ਇੱਕ ਗੱਡੀ ਕਰਕੇ ਵੀ ਜਾਮ ਲੱਗ ਜਾ ਰਿਹਾ।
ਆਹ ਵੇਖੋ, ਤੇ ਆਪਾਂ ਉਹ ਕੱਲ੍ਹ ਵਾਲੀ ਲੋਕੇਸ਼ਨ ਤੇ ਆ ਗਏ ਆ। ਤੇ ਆ ਰਹੇ ਸਾਡੇ ਬਜਰੰਗਬਲੀ। ਤੇ ਆਹ ਦੇਖੋ ਤੁਸੀਂ, ਅੱਗੇ ਦਾ ਵਲੋਗ ਦਿਖਾਉਂਦੇ ਤੁਹਾਨੂੰ। ਆਹ ਚੈੱਕ ਕਰੋ ਰਾਈਡਰ ਬਾਈ ਜੀ। ਤੇ ਜਿਹੜੇ ਮਾਤਾ ਦੇ ਜਾ ਰਹੇ ਨੇ, ਇੱਥੋਂ ਤੁਹਾਨੂੰ ਰਾਹ ਦੇ ਵਿੱਚ ਝੰਡੇ ਮਿਲ ਜਾਣੇ ਆ, ਜੇ ਤੁਸੀਂ ਮੋਟਰਸਾਈਕਲ ਜਾਂ ਗੱਡੀਆਂ ਤੇ ਲਾਣੇ ਹੋਵੋਗੇ ਤਾਂ। ਆਹ ਦੇਖੋ, ਪਿੱਛੋਂ ਪੁਲਿਸ ਵਾਲੇ ਆ ਗਏ ਆ ਅੱਗੇ, ਕਿਉਂਕਿ ਲੱਗਾ ਹੋਇਆ ਜਾਮ। ਜਿੱਦਾਂ ਹੀ ਪੁਲਿਸ ਦੀ ਗੱਡੀ ਆਈ, ਨਾਲੇ ਨਾਲ ਜਾਮ ਹਟ ਗਿਆ। ਤੇ ਆਹ ਆਪਾਂ ਆ ਗਏ ਹੁਣ ਫੋਰਚੂਨ ਹੋਟਲ ਦੇ ਕੋਲ, ਜਿੱਥੇ ਆਪਣੀ ਵੱਡੀ ਮਾਤਾ ਸ਼ੇਰਾਂ ਵਾਲੀ ਜੀ ਦੀ ਮੂਰਤੀ ਆ, ਉਹ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਵੀ ਰੌਣਕ ਮੇਲਾ ਲੱਗਾ ਹੋਇਆ ਚੰਗਾ ਹੀ। ਆਹ ਚੈੱਕ ਕਰ ਸਕਦੇ ਹੋ। ਤੇ ਜੈ ਮਾਤਾ ਦੀ ਜਰੂਰ ਲਿਖਿਓ ਕਮੈਂਟ 'ਚ। ਤੇ ਉਹ ਚੈੱਕ ਕਰ ਸਕਦੇ ਹੋ ਤੁਸੀਂ, ਸੜਕ ਦੇ ਉੱਤੇ ਟੈਂਪੂ ਵਾਲੇ ਨੇ ਖੜਾ ਕਰ ਲਿਆ। ਤੇ ਆਹ ਦੇਖ ਲਓ, ਸਾਡੇ ਪੁਲਿਸ ਵਾਲੇ ਸਾਹਿਬ ਉਹ ਨਹੀਂ ਆਏ, ਟੈਂਪੂ ਨੂੰ ਸਾਈਡ ਕਰਾਇਆ ਤੇ ਜਾਮ ਕਢਵਾਇਆ ਉੱਥੋਂ। ਤੇ ਆਹ ਲਾਈਨ ਤੁਸੀਂ ਚੈੱਕ ਕਰ ਸਕਦੇ ਹੋ, ਇਹ ਲਾਈਨ ਆਈਸਕ੍ਰੀਮ ਦੇ ਲੰਗਰ ਵਾਸਤੇ ਆ। ਐਡੀ ਜਨਤਾ ਆਈਸਕ੍ਰੀਮ ਨੂੰ ਪੈ ਜਾਂਦੀ। ਤੇ ਆਹ ਕ੍ਰਿਸ਼ਨਾ ਕਾਰ ਏਸੀ ਵੱਲੋਂ ਲਵਾਇਆ ਗਿਆ ਭੰਡਾਰਾ। ਤੇ ਇੱਥੇ ਵੀ ਕੁਲਫੀ ਤੇ ਆਈਸਕ੍ਰੀਮ ਦੇ ਲੰਗਰ ਚੱਲ ਰਿਹਾ। ਤੇ ਇਸ ਵੇਲੇ ਹੁਣ ਪਹੁੰਚ ਗਿਆ ਸੀ ਮਾਮੇ ਦੇ ਢਾਬੇ ਦੇ ਕੋਲ। ਤੇ ਇਸ ਵਲੋਗ ਨੂੰ ਇੱਥੇ ਹੀ ਖਤਮ ਕਰਦੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਅਗਲੇ ਵਲੋਗ 'ਚ। ਤੇ ਯਾਰ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।